Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਅੱਜ ਜਿਸ ਪਰਿਵਾਰ ਦੀ ਦਾਸਤਾਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਾਂ ਦੇਖ ਕੇ ਮਨ ਭਰ ਆਵੇਗਾ ਕਿ ਕੀ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਹਾਲਾਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਘਰ ਦੇ ਵਿੱਚ ਨਾ ਪੀਣ ਨੂੰ ਪਾਣੀ, ਨਾ ਲੈਟਰਿੰਗ, ਨਾ ਬਾਥਰੂਮ, ਇੱਕ ਹੀ ਕਮਰਾ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਦਿਖਾ ਦਿੱਤੀਆਂ ਜਾਣ। ਨਾ ਕੰਧ ਹੈਗੀ ਏ, ਨਾ ਹੀ ਬਾਥਰੂਮ, ਨਾ ਹੀ ਫਲੈਸ਼ ਹੈਗੀ ਏ, ਨਾ ਹੀ ਦਰਵਾਜ਼ਾ ਹੈਗਾ ਏ, ਕਿ ਕਮਰਾ ਜਿਹੜਾ ਏ ਜਦੋਂ ਬਰਸਾਤ ਆਉਂਦੀ ਏ ਉਦੋਂ ਚੋਂਦਾ ਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੀਆਂ ਜਿਹੜੀਆਂ ਨਾ ਅੰਦਰ ਦੀਆਂ ਤਸਵੀਰਾਂ ਸਾਰੀਆਂ ਦਿਖਾ ਦਿੱਤੀਆਂ ਜਾਣ ਕਿ ਜਦੋਂ ਬਰਸਾਤ ਆਉਂਦੀ ਏ ਉਦੋਂ ਇਹ ਜਿਹੜਾ ਏ ਕਮਰਾ ਇਹ ਚੋਂਦਾ ਏ। ਘਰ ਦੀ ਦੀਵਾਰ ਤੱਕ ਨਹੀਂ ਹੈਗੀ, ਦਰਵਾਜ਼ਾ ਤੱਕ ਨਹੀਂ ਹੈਗਾ। ਤਿੰਨ ਧੀਆਂ ਨੇ, ਕਿਉਂਕਿ ਅ, ਧੀ ਵੀ ਮੁਟਿਆਰ ਹੈ, ਕਿ ਜਦੋਂ ਇਹ ਮਤਲਬ ਬਾਹਰ ਨੂੰ ਜਾਂਦੇ ਹੋਣਗੇ ਅੱਜ ਦੇ ਜੋ ਜੋ- ਅਜੋਕੇ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਜ਼ਿਮੀਂਦਾਰ ਹੈ ਕਈ ਉਹ ਵੀ ਆਪਣੀ ਪੈਲੀ ਦੇ ਵਿੱਚ ਨਹੀਂ ਵੜਨ ਦਿੰਦੇ, ਤਾਂ ਕਿੱਦਾਂ ਗੁਜ਼ਾਰਾ ਇਸ ਪਰਿਵਾਰ ਦਾ ਚੱਲਦਾ ਏ? ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬੜੀਆਂ ਦਾਅਵਾ ਕਰਦੀਆਂ ਨੇ ਕਿ ਅਸੀਂ ਬੜਾ ਵਿਕਾਸ ਕਰਾਇਆ ਏ, ਅਸੀਂ ਬੜਾ ਕੁਝ ਕਰਾਇਆ ਏ, ਕਿਉਂਕਿ ਕੁਝ ਸੈਂਟਰ ਦੀਆਂ ਸਕੀਮਾਂ ਨੇ, ਕੁਝ ਪੰਜਾਬ ਗੌਰਮੈਂਟ ਦੀਆਂ ਸਕੀਮਾਂ ਨੇ। ਭਾਰਤ ਆਵਾਸ ਯੋਜਨਾ ਦੇ ਤਹਿਤ ਦੋ ਹਜ਼ਾਰ ਦਾ ਦੋ ਹਜ਼ਾਰ ਬਾਈ ਦਾ ਟੀਚਾ ਸੀ ਕਿ ਹਰੇਕ ਨੂੰ ਪੱਕੇ ਮਕਾਨ ਬਣਾ ਕੇ ਦੇਣ ਦਾ, ਲੈਟਰਿੰਗ ਬਾਥਰੂਮ ਬਣਾ ਕੇ ਦੇਣ ਦਾ, ਪਰ ਅੱਜ ਉਹ ਜਿਹੜੀ ਸਕੀਮ ਹੈ ਕਿੱਥੇ ਹੈ? ਚਿੱਟਾ ਹਾਥੀ ਸਾਬਤ ਹੁੰਦੀ ਏ ਉਹ ਜਿਹੜੀ ਸਕੀਮ ਹੈ। ਕਿੱਥੇ ਉਹ ਅਧਿਕਾਰੀ ਨੇ, ਕਿੱਥੇ ਪਿੰਡ ਦੇ ਮੌਤਬਰ ਨੇ ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਨਹੀਂ ਬਣਾ ਕੇ ਦਿੱਤੀਆਂ? ਜਿਹੜੀਆਂ ਉਹ ਜਿਹੜੀਆਂ ਸਹੂਲਤਾਂ ਨੇ ਜਿਹੜੀਆਂ ਗਰੀਬ ਪਰਿਵਾਰ ਤੱਕ ਪਹੁੰਚਣੀਆਂ ਚਾਹੀਦੀਆਂ ਸੀ, ਉਹ ਜਿਹੜੀਆਂ ਉਸ ਗਰੀਬ ਪਰਿਵਾਰ ਦੇ ਕੋਲ ਅ, ਨਹੀਂ ਪਹੁੰਚੀਆਂ। ਤਿੰਨ ਧੀਆਂ ਦੀ ਮਾਂ ਆ, ਸਹੁਰਾ ਆ, ਪਤੀ ਏ, ਪੰਜ ਅ, ਪਰਿਵਾਰਾਂ ਦਾ, ਪੰਜ ਜੀਆਂ ਦਾ ਜਿਹੜਾ ਗੁਜ਼ਾਰਾ ਹੈ ਇੱਕ ਮੈਂਬਰ ਕ- ਕਰਦਾ ਪਿਆ ਏ, ਉਹ ਵੀ ਬਿਮਾਰ ਹੈ। ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ ਰੁਪਈਆ ਦਿਹਾੜੀ ਲਿਆਉਂਦਾ ਏ, ਕਦੀ ਮਿਲ ਜਾਂਦੀ ਏ, ਕਦੀ ਨਹੀਂ ਮਿਲਦੀ। ਸਾਡੇ ਨਾਲ ਭੈਣ ਮੰਜ- ਅ, ਮੌਜੂਦ ਹੈ। ਆਪਾਂ ਘਰ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਘਰ ਦੇ ਹਾਲਾਤ ਕੀ ਨੇ। ਅ, ਭੈਣ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਸਰਬਜੀਤ ਭਾਜੀ।
ਅ, ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਪਿਆ ਹੈ?
ਬਹੁਤ ਮੰਦਾ ਹਾਲ ਵੀਰੇ।
ਹੂੰ
ਹਾਂਜੀ, ਬਹੁਤ ਮੰਦਾ ਹਾਲ ਆ। ਘਰ ਦੇ ਵਿੱਚ ਕਿਸੇ ਵੇਲੇ ਰੋਟੀ ਪੱਕਦੀ, ਕਿਸੇ ਵੇਲੇ ਨਹੀਂ ਵੀਰੇ ਪੱਕਦੀ।
ਹੂੰ
ਤੇ ਬੇਟੀਆਂ ਤਿੰਨ ਮੇਰੀਆਂ ਤੇ ਆਪਰੇਸ਼ਨ ਮੇਰੇ ਹੋਏ, ਵੱਡੇ ਆਪਰੇਸ਼ਨ ਹੋਈਆਂ ਬੇਟੀਆਂ, ਤੇ ਕੋਈ ਮਦਦ ਨਹੀਂ ਕਰਦਾ ਵੀਰੇ।
ਹੂੰ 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 ਹੂੰ
ਪਾਣੀ ਵੀ ਨਹੀਂ ਹੈਗਾ ਘਰੇ ਤੇ ਲੈਟਰਿੰਗ ਬਾਥਰੂਮ ਵੀ ਨਹੀਂ ਹੈਗਾ, ਤੇ ਬਹੁਤ ਤੰਗੀ ਮੈਨੂੰ ਵੀਰੇ।
ਤੁਹਾਡੇ ਪਤੀ ਕੀ ਕੰਮ ਕਰਦੇ ਨੇ?
ਉਹ ਦਿਹਾੜੀ ਜਾਂਦੇ ਆ ਜੀ।
ਅੱਛਾ।
ਹਾਂਜੀ, ਉਹ ਵੀ ਜਦੋਂ ਮਿਲ ਜਾਂਦੀ ਦਿਹਾੜੀ ਉਦੋਂ ਜਾਂਦੇ ਆ, ਨਹੀਂ ਤੇ ਨਹੀਂ। ਆਪ ਵੀ ਨਹੀਂ ਉਹ ਠੀਕ ਰਹਿੰਦੇ, ਉਹਨਾਂ ਦੇ ਨਲਾਂ 'ਚ ਪ੍ਰੋਬਲਮ ਹੈ ਤੇ ਉਹ ਕਿਸੇ ਵੇਲੇ ਜਦੋਂ ਸੁੱਜ ਜਾਂਦੇ ਜ਼ਿਆਦਾ, ਫਿਰ ਆਂਢ ਗੁਆਂਢ ਦਵਾਈ ਦਵਾਉਂਦਾ।
ਹੂੰ
ਕਿਸੇ ਵੇਲੇ ਮੁਸ਼ਕਲ ਹੋ ਜਾਂਦੀ, ਦਵਾਈ ਵੀ ਨਹੀਂ ਲਈ ਜਾਂਦੀ।
ਹੂੰ ਅ, ਧੀ ਇੱਕ ਮੁਟਿਆਰ ਹੈ, ਇੱਕ ਛੋਟੀ ਏ।
ਹਾਂਜੀ।
ਜਦੋਂ ਕੋਈ ਅ, ਗਲੀ ਦੇ ਵਿੱਚ ਕੋਈ ਚੀਜ਼ ਵੇਚਣ ਵਾਲਾ ਆਉਂਦਾ ਹੋਵੇਗਾ, ਬੱਚੇ ਤੇ ਆਖਰ ਕੋਈ ਨਾ ਕੁਝ ਖਾਣ ਨੂੰ ਤੇ ਮੰਗਦੇ ਹੀ ਹੋਣਗੇ। ਉਸ ਟਾਈਮ ਤੇ ਫਿਰ ਕਿੱਦਾਂ ਮਨ ਤੇ ਬੀਤਦੀ ਹੈ?
ਬਹੁਤ ਜ਼ਿਆਦਾ ਵੀਰੇ।
ਹੂੰ
ਔਰਤ ਮੈਂ ਰੋਣ ਲੱਗ ਪੈਂਦੀ।
ਹੂੰ
ਉਹਨਾਂ ਨੂੰ ਮੇਰਾ ਕੋਈ ਵੀ ਮਿਲਦਾ।
ਅੱਛਾ।
ਬੇਟੀਆਂ ਰੋ ਪੈਂਦੀਆਂ ਵੀ ਹੱਥ ਦੇ ਲੱਕੇ ਦਾ ਪਰ ਨਹੀਂ ਪੈਸਾ ਨਹੀਂ ਹੁੰਦਾ।
ਹੂੰ ਤੇ ਇਹ ਜਦੋਂ ਅ, ਘਰ ਦੇ ਵਿੱਚ ਪਾਣੀ ਨਹੀਂ ਹੈਗਾ, ਲੈਟਰਿੰਗ ਬਾਥਰੂਮ ਨਹੀਂ ਹੈਗਾ, ਜਦੋਂ ਤੁਸੀਂ ਬਾਹਰ ਨੂੰ ਜਾਂਦੇ ਹੋਣਗੇ, ਅੱਜ ਦੇ ਜਿਹੜੇ ਜ- ਕਈ ਜ਼ਿਮੀਂਦਾਰ ਉਹ ਆਪਣੀ ਪੈਲੀ 'ਚ ਨਹੀਂ ਵੜਨ ਦਿੰਦੇ, ਧੀ ਮੁਟਿਆਰ ਹੈ, ਕਿੱਦਾਂ ਸਾਰਾ ਇਹ ਅ, ਅ, ਤਨ ਤੇ ਹੰਡਾਉਂਦੇ ਜੋ?
ਹਾਂਜੀ, ਨਹੀਂ ਭਾਜੀ, ਬਹਿਣ ਨਹੀਂ ਦਿੰਦੇ ਵੀ ਇੱਦਾਂ, ਫਿਰ ਕਿਸੇ ਵੇਲੇ ਰਾਤ ਜਾਣਾ ਪੈਂਦਾ।
ਹੂੰ
ਮੁਸ਼ਕਲ ਬਹੁਤ ਜ਼ਿਆਦਾ ਲੈਟਰਿੰਗ ਬਾਥਰੂਮ ਦੀ।
ਹੂੰ
ਇਹ ਬੇਟੀਆਂ ਵੀ ਰੋਂਦੀਆਂ, ਸਾਨੂੰ ਲੈਟਰਿੰਗ ਬਾਥਰੂਮ ਬਣਾ ਕੇ ਦਿਓ, ਪਰ ਨਹੀਂ ਗੁੰਜਾਇਸ਼ ਨਹੀਂ ਹੈਗੀ।
ਹੂੰ ਪਹਿਲਾਂ ਤੁਸੀਂ ਕਿੱਥੇ ਰਹਿੰਦੇ ਸੀ?
ਪਹਿਲਾਂ ਅਸੀਂ ਕਿਸੇ ਦੇ ਘਰ ਰਹੇ ਨੌ ਸਾਲ।
ਹੂੰ
ਉੱਧਰ ਸਾਡੇ ਕੋਲ ਕੋਈ ਕਿਰਾਇਆ ਨਹੀਂ ਲੈਂਦਾ, ਉਹਨੇ ਗਰੀਬੀ ਦਾ ਕਰਕੇ ਸਾਨੂੰ ਰੱਖਿਆ ਸੀ ਭਾਜੀ।
ਹੂੰ
ਉਹਨੇ ਸਾਡੀ ਮਦਦ ਕੀਤੀ ਵੀ ਚਲੋ ਸਾਨੂੰ ਕਿਰਾਇਆ ਨਾ ਦਿਓ, ਤੁਸੀਂ ਜਿੰਨਾ ਚਿਰ ਰਹਿਣਾ ਰਹੀ ਜਾਓ।
ਹੂੰ
ਮੁੜ ਕੇ ਆ ਮੈਨੂੰ ਗਲੀ ਗੁਆਂਢ ਨੇ ਰਲ ਮਿਲ ਕੇ ਕਮਰਾ ਪਾ ਕੇ ਦਿੱਤਾ, ਫਿਰ ਮੈਂ ਇੱਥੇ ਆ ਗਈ।
ਅੱਛਾ। ਅ, ਤੇ ਤੁਸੀਂ ਆਪਣੇ ਜਿਹੜੇ ਘਰ ਦੇ ਹਾਲਾਤ ਨੇ ਸਰਪੰਚ ਨੂੰ ਦੱਸਿਆ?
ਹੁਣ ਪਾਣੀ ਨਹੀਂ ਹੈਗਾ।
ਉਹਨੂੰ ਉਹਨੂੰ ਕ- ਕਿਹਾ ਨਹੀਂ ਹੈ ਕਿ ਸਾਨੂੰ ਜਿਹੜਾ ਸਰਕਾਰੀ ਅ, ਆਉਂਦਾ ਹੈ ਬਾਥਰੂਮ ਜਾਂ ਜਿਹੜੀ ਲੈਟਰਿੰਗ ਆਉਂਦੀ ਹੈ, ਉਹ ਸਾਨੂੰ ਪ- ਬਣਵਾ ਕੇ ਦਿੱਤੀ ਜਾਵੇ?
ਨਹੀਂ ਭਾਜੀ, ਉਹ ਨਹੀਂ ਮਦਦ ਕਰਦੇ। ਉਹਨਾਂ ਨੂੰ ਆਖਿਆ ਬੜੀ ਵਾਰ, ਫਾਰਮ ਭਰ ਦਿੰਦੇ ਪਰ ਨਹੀਂ ਮਦਦ ਨਹੀਂ ਕਰਦੇ।
ਹੂੰ
ਇੱਦਾਂ ਹੀ ਮਦਦ ਕਰਨ ਤੇ ਫੇਰ ਆ।
ਤੇ ਉਹ ਜਿਹੜੇ ਤੁਹਾਡੇ ਫਾਰਮ ਨੇ, ਉਹ ਭਰ ਕੇ ਉਹ ਕਿੱਥੇ ਲੈ ਜਾਂਦੇ? ਗਾੜੀ ਜਮ੍ਹਾਂ ਨਹੀਂ ਕਰਾਉਂਦੇ?
ਨਹੀਂ ਭਾਜੀ, ਗਾੜੀ ਕੀ ਤਾਂ ਵੇਖੋ ਕਿੱਥੇ ਖੜਦੇ ਆ ਕਿ ਕਰਾਉਂਦੇ ਨਹੀਂ ਜਮਾਂ, ਆਪ ਹੀ ਖਾ ਲੈਂਦੇ ਗਰਾਂਟਾਂ ਜਿਹੜੀਆਂ ਆਉਣੀਆਂ।
ਹੂੰ
ਹਾਂਜੀ, ਆਪ ਹੀ ਖਾ ਲੈਂਦੇ।
ਤੇ ਅ, ਵੋਟ ਲੈਣ ਤੇ ਤੁਹਾਡੇ ਕੋਲ ਆਉਂਦੇ ਹੀ ਹੋਣਗੇ, ਤੇ ਉਦੋਂ ਨਹੀਂ ਤੁਸੀਂ ਸਵਾਲ ਕਰਦੇ ਕਿ ਅੱਜ ਵੋਟ ਕਿਹੜੇ ਮੂੰਹ ਨਾਲ ਲੈਣ ਆਏ ਜੋ ਜਿਹੜੇ ਸਾਡੇ ਘਰ ਦਾ ਜਿਹੜਾ ਵਿਕਾਸ ਹੋਣਾ ਹੈ, ਜਿਹੜਾ ਆ ਜਿਹੜੀ ਅ, ਸਰਕਾਰਾਂ ਵੱਲੋਂ ਜਿਹੜੀਆਂ ਸਕੀਮਾਂ ਆਉਂਦੀਆਂ, ਉਹ ਤੇ ਤੁਸੀਂ ਸਾਨੂੰ ਦੇ ਨਹੀਂ ਰਹੇ?
ਨਹੀਂ ਭਾਜੀ, ਆਖੀ ਦਾ ਭਰਨਾ ਹੀ, ਆਖ ਦਿੰਦੇ ਆਉਣਗੇ ਆਉਣਗੇ ਗਰਾਂਟਾਂ, ਨਹੀਂ ਮੁੜ ਕੇ ਦਿੰਦੇ ਨਹੀਂ, ਬੌੜਦੇ ਨਹੀਂ, ਵੋਟ ਲੈ ਜਾਂਦੇ, ਮੁੜ ਕੇ ਕੋਈ ਨਹੀਂ ਮਦਦ ਕਰਦਾ।
ਹੂੰ ਹੂੰ
ਵੋਟ ਵਾਰੀ ਹੋ ਜਾਂਦੇ ਮਿੱਠੇ ਪਿਆਰੇ, ਮੁੜ ਕੇ ਕੋਈ ਨਹੀਂ ਮਦਦ ਕਰਦਾ ਸਾਡੀ।
ਇਹ ਧੀਆਂ ਸਕੂਲੇ ਜਾਂਦੀਆਂ, ਇਹਨਾਂ ਨੂੰ ਪੜ੍ਹਾ ਰਹੇ ਹੋ ਕਿ ਨਹੀਂ?
ਨਹੀਂ ਪੜ੍ਹਾਉਂਦੇ ਆ, ਜਾਂਦੀਆਂ।
ਹਾਂਜੀ, ਜਾਂਦੀਆਂ ਨੇ।
ਹਾਂਜੀ।
ਤੇ ਉਹ ਜਿਹੜੀ ਕਣਕ ਮਿਲਦੀ ਹੁੰਦੀ ਆ ਸਰਕਾਰੀ, ਉਹ ਮਿਲਦੀ ਹੈ ਤੁਹਾਨੂੰ?
ਹਾਂਜੀ, ਇਹਨਾਂ ਦੀ ਨਹੀਂ ਮਿਲਦੀ, ਬੇਟੀਆਂ ਦੀ ਨਹੀਂ ਮਿਲਦੀ, ਸਾਡੇ ਮਿਲਦੀ ਤਿੰਨਾਂ ਜਾਣਿਆਂ ਦੀ। ਉਹ ਵੀ ਸਾਨੂੰ ਕਿਸੇ ਨੇ ਮਦਦ ਕੀਤੀ ਤੇ ਫੇਰ ਦਵਾਈ, ਨਹੀਂ ਤੇ ਕਣਕ ਵੀ ਨਹੀਂ ਸੀ ਸਾਨੂੰ ਦਿੰਦੇ।
ਤੇ ਕੀ ਇਹ ਇਹ- ਇਹਨਾਂ ਦੇ ਨਾਂ ਨਹੀਂ ਦਰਜ ਕਰਵਾਏ?
ਨਹੀਂ, ਇਹਨਾਂ ਦੀ।
ਤੇ ਕਿਉਂ ਨਹੀਂ ਇਹਨਾਂ ਦੇ ਨਾਂ ਦਰਜ ਕਰਵਾਏ? ਕੀ ਕਹਿੰਦੇ ਸੀ?
ਕਣਕ ਦਿੰਦੇ ਨਹੀਂ ਉਹ ਤੇ ਕਿਸੇ ਨੇ ਵਿਚਾਰੇ ਨੇ ਮਦਦ ਕੀਤੀ ਜੱਟ ਨੇ ਵੀ ਇਹਨਾਂ ਨੂੰ ਕਿਉਂ ਨਹੀਂ, ਜੋ ਗਰੀਬ ਹੈਗੇ ਕਣਕ ਕਿਉਂ ਨਹੀਂ ਤੁਸੀਂ ਦਿੰਦੇ?
ਅੱਛਾ।
ਉਹਨਾਂ ਫਿਰ ਕਿਹਾ।
ਕੀ ਤੁਸੀਂ ਇਹ ਪਿੰਡ ਦੇ ਰਹਿਣ ਵਾਲੇ ਨਹੀਂ ਜੋ?
ਨਹੀਂ, ਪਿੰਡ ਦੇ ਰਹਿਣ ਵਾਲੇ ਵਸੀਨ ਆ ਪੱਕੇ।
ਆਹੋ, ਤੇ ਫਿਰ ਕਿਉਂ ਨਹੀਂ ਉਹ ਕਣ- ਕਣਕ ਦਿੰਦੇ? ਇਹਨਾਂ ਦਾ ਨਾਂ ਕਿਉਂ ਨਹੀਂ ਦਰਜ ਕਰਦੇ?
ਕਿਰਾਇਆ ਨਹੀਂ ਭਾਜੀ, ਪੈਸੇ ਦਾ ਕਰਕੇ ਕਿਰਾਇਆ ਨਹੀਂ।
ਹੂੰ
ਆਧਾਰ ਕਾਰਡ ਨਹੀਂ ਬਣੇ ਇਹਨਾਂ ਦੇ।
ਆਧਾਰ ਕਾਰਡ ਨਹੀਂ ਬਣੇ?
ਹਾਂਜੀ।
ਤੇ ਫਿਰ ਉਹ ਇਹ ਵੀ ਤੁਹਾਡੀ ਗਲਤੀ ਹੈ ਨਾ, ਇਹਨਾਂ ਦੇ ਬੱਚਿਆਂ ਦੇ ਆਧਾਰ ਕਾਰਡ ਬਣਾਓ, ਉਹਨਾਂ ਤੇ ਕਿੰਨਾ ਕੁ ਕਿਤੇ ਖਰਚਾ ਲੱਗਦਾ ਹੈ?
ਹਾਂਜੀ ਭਾਜੀ, ਬਣਾਏ ਨੇ ਗਏ ਉਹ ਤੇ ਕਿੰਨੇ ਦਿਨਾਂ ਬਾਅਦ ਅੱਜ ਗਏ ਕੰਮ ਤੇ।
ਹੂੰ
ਟੀਕੇ ਲਵਾਏ ਇਹਨਾਂ ਨੇ, ਗਲੀ ਗੁਆਂਢ ਨੇ ਇਲਾਜ ਕਰਾਇਆ ਥੋੜਾ ਪਤਾ ਤੇ ਫਿਰ ਅੱਜ ਗਏ।
ਏਦਾਂ ਜਦੋਂ ਹੁਣ ਉਹ ਬਿਮਾਰ ਹੋ ਜਾਂਦੇ ਨੇ, ਫਿਰ ਘਰ ਦੇ ਵਿੱਚ ਕਿਉਂਕਿ ਬੱਚੇ ਨੇ, ਬੱਚਿਆਂ ਨੇ ਤੇ ਰੋਟੀ ਮੰਗਣੀ ਮੰਗਣੀ ਆ, ਹਨਾ, ਤੇ ਫਿਰ ਕਿੱਦਾਂ ਗੁਜ਼ਾਰਾ ਕਰ ਅਹ ਚੱਲਦਾ ਹੈ ਘਰ ਦਾ?
ਇਸੇ ਤਰ੍ਹਾਂ ਭਾਜੀ ਭੁੱਖੇ ਕਿਸੇ ਵੇਲੇ ਸੌਂ ਜਾਂਦੇ ਆ ਬੱਚੇ।
ਹੂੰ
ਕਿਸੇ ਵੇਲੇ ਗਲੀ ਗੁਆਂਢ ਚਲੋ ਮੰਗ ਕੇ ਲੈ ਆਈਦੀ, ਦੇ ਦਿੰਦੇ।
ਹੂੰ
ਤੇ ਨਹੀਂ ਇਹ ਫਿਰ ਏਦਾਂ ਭੁੱਖੇ ਸੌਂ।
ਇਹ ਜਦੋਂ ਪਾਣੀ ਤੁਸੀਂ ਆਂਢ ਗੁਆਂਢ ਚੋਂ ਲੈ ਕੇ ਕਿਸੇ ਟਾਈਮ ਤੇ ਅਗਲੇ ਕਈ ਬ- ਦਰਵਾਜ਼ਾ ਬੰਦ ਕਰ ਲੈਂਦੇ ਹੋਣਗੇ, ਕਈ ਕਹਿੰਦੇ ਹੋਣੇ ਕਿ ਤੁਹਾਡਾ ਤੇ ਰੋਜ਼ ਦਾ ਪਖੰਡ, ਅਸੀਂ ਅ, ਕ- ਕ- ਤੁਹਾਨੂੰ ਰੋਜ਼ ਪਾਣੀ ਕਿੱਥੋਂ ਦਈਏ? ਕਿੱਦਾਂ ਫਿਰ ਇਹ ਸਾਰਾ ਟਾਈਮ ਪਾਸ ਕਰਦੇ ਜੋ?
ਬਹੁਤ ਭਾਜੀ ਬੇਇੱਜ਼ਤੀ ਕਰਦੇ। ਪਾਣੀ ਲੈਣ ਜਾਈਦਾ, ਇੱਕ ਬਾਲਟੀ ਲਾਏ ਤੇ ਮੁੜ ਕੇ ਦਰਵਾਜ਼ੇ ਮਾਰ ਲੈਂਦੇ, ਨਹੀਂ ਪਾਣੀ ਲੈਣ ਦਿੰਦੇ।
ਹੂੰ
ਕਿਸੇ ਵੇਲੇ ਭਰਨ ਦਿੰਦੇ, ਕਿਸੇ ਵੇਲੇ ਨਹੀਂ, ਕਿਸੇ ਵੇਲੇ ਫਿਰ ਇਦਾਂ ਹੀ ਢਿੱਲੇ ਮੱਠੇ ਮੈਂ ਹੋ ਜਾਂਦੀ ਜਦੋਂ ਕੰਮ ਕਰਦੀ।
ਅੱਛਾ।
ਮੈਂ ਇੱਦਾਂ ਹੋ ਜਾਂਦੇ ਫਿਰ ਨਹੀਂ।
ਠੀਕ ਹੈ। ਹੁਣ ਅ, ਬੜੇ ਸਮਾਜ ਸੇਵੀ ਵੀਰ ਨੇ, ਦਾਨੀ ਸੱਜਣ ਨੇ, ਐਨ ਆਰ I ਵੀਰ ਨੇ, ਜਿਹੜੇ ਸਮੇਂ-ਸਮੇਂ ਸਿਰ ਜਿਹੜੇ ਨੇ ਗਰੀਬਾਂ ਦੀ ਮਦਦ ਕਰਦੇ ਨੇ, ਬਾਂਹ ਫੜਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੋ ਕਹਾਂਗੇ ਵੀ ਵੀਰ ਜੀ, ਸਾਨੂੰ ਬਹੁਤ ਮੁਸ਼ਕਲ ਆ ਰਹੀ ਹੈ ਪਾਣੀ ਦੀ ਤੇ ਲੈਟਰਿੰਗ ਬਾਥਰੂਮ ਦੀ। ਬੇਟੀਆਂ ਵੀ ਬਹੁਤ ਵਿਚਾਰੀਆਂ ਤਰਲੇ ਲੈਂਦੀਆਂ, ਰਾਤ ਖੜੀ ਤੇ ਲੈਟਰਿੰਗ ਇੱਦਾਂ ਫਿਰ ਰੋਕ ਛੱਡਦੀਆਂ, ਫਿਰ ਤੰਗ ਹੁੰਦੀਆਂ।
ਹੂੰ
ਹਾਂਜੀ, ਬਹੁਤ ਮੁਸ਼ਕਲ ਲੈਟਰਿੰਗ ਬਾਥਰੂਮ ਦੀ ਵੀਰੇ।
ਠੀਕ ਹੈ।
ਪਾਣੀ ਦੀ ਉਹ ਤੋਂ ਵੱਧ ਕੇ।
ਸੋ ਭੈਣ ਨੇ ਦੱਸਿਆ ਕਿ ਕੀ ਕੀ ਅ, ਘਰ ਦੇ ਵਿੱਚ ਚਾਹੀਦਾ ਹੈ। ਸਭ ਤੋਂ ਪਹਿਲਾਂ ਘਰ ਦੇ ਵਿੱਚ ਲੈਟਰਿੰਗ ਬਾਥਰੂਮ ਚਾਹੀਦਾ ਹੈ, ਕਿਉਂਕਿ ਜਵਾਨ ਧੀਆਂ ਨੇ, ਔਰ ਦੂਜੇ ਨੰਬਰ ਤੇ ਪਾਣੀ, ਕਿਉਂਕਿ ਪਾਣੀ ਤੋਂ ਬਗੈਰ ਜਿਹੜਾ ਹੈ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਆ ਗਿਆ ਹੈ, ਗਰਮੀ ਗਾੜੀ ਆ ਗਈ ਹੈ ਤੇ ਪਲ ਪਲ ਤੇ ਜਿਹੜੀ ਆ ਤੇਹ ਲੱਗਦੀ ਆ ਪਾਣੀ ਪੀਣ ਨੂੰ। ਤੇ ਜਦੋਂ ਕਹਿੰਦੇ ਕਿਸੇ ਦੇ ਘਰ ਅਸੀਂ ਪਾਣੀ ਲੈਣ ਜਾਂਦੇ ਆ, ਅਗਲੇ ਕਹਿੰਦੇ ਤੇ ਤਾਂ- ਤੁਸੀਂ ਤਾਂ ਰੋਜ਼ ਦਾ ਪਖੰਡ ਫੜ ਲਿਆ ਤੇ ਅਸੀਂ ਤੁਹਾਨੂੰ ਕਿੱਥੋਂ ਪਾਣੀ ਦਈਏ? ਕਿਉਂਕਿ ਕੱਪੜੇ ਵੀ ਧੋਣੇ ਹੁੰਦੇ ਨੇ, ਕੋਈ ਅ, ਆਂਢ ਗੁਆਂਢ ਚੋਂ ਕੋਈ ਰਿਸ਼ਤੇਦਾਰ ਵੀ ਆ ਜਾਂਦਾ ਏ ਤੇ ਬੜਾ ਮੁਸ਼ਕਲ, ਘਰ ਦੇ ਬਹੁਤ ਨਾਜ਼ੁਕ ਹਾਲਾਤ ਨੇ। ਮੈਂ ਇੱਥੇ ਸਰਕਾਰਾਂ ਨੂੰ ਵੀ ਕਹਿਣਾ ਚਾਹਾਂਗਾ, ਹੁਣ ਅ, ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਚੱਲਦੀਆਂ ਪਈਆਂ ਨੇ ਤੇ ਹਰ ਘਰ ਤੱਕ ਇਹ ਜਿਹੜੇ ਅ, ਮੋਹਤਵਰ ਨੇ ਉਹ ਪਹੁੰਚ ਕਰਦੇ ਪਏ ਨੇ। ਕਰੋੜਾਂ ਰੁਪਈਆ ਇਲੈਕਸ਼ਨਾਂ ਤੇ ਇਹਨਾਂ ਨੇ ਲਾ ਦੇਣਾ ਏ ਤੇ ਯਾਰ ਇੱਧਰ ਕਰੋੜਾਂ ਤਾਂ ਨਹੀਂ ਲੱਗਣੇ, ਨਾ ਇੱਧਰ ਲੱਖਾਂ ਹੀ ਲੱਗਣੇ ਨੇ, ਇੱਧਰ ਤੇ ਕੁਝ ਹਜ਼ਾਰਾਂ ਪੈਸੇ ਲੱਗਣੇ ਤੇ ਲੈਟਰਿੰਗ ਬਾਥਰੂਮ ਬਣ ਜਾਣਾ ਹੈ ਤੇ ਇੱਕ ਮੋਟਰ ਲੱਗ ਜਾਣੀ ਹੈ। ਇੱਧਰ ਵੀ ਕਿਤੇ ਆ ਜਾਓ, ਇੱਧਰ ਵੀ ਕਿਤੇ ਆਣ ਕੇ ਇਹਨਾਂ ਦਾ ਵੀ ਕੁਝ ਬਣਾ ਦਿਓ ਕਿ ਤੁਸੀਂ ਗਰੀਬਾਂ ਨੂੰ ਵਰਤਣਾ ਹੀ ਜਾਣਦੇ ਜੋ। ਸੋ ਮੈਂ ਐਨ ਆਰ I ਵੀਰ ਵੀਰਾਂ ਨੂੰ ਵੀ ਤੇ ਅ, ਜਿਹੜੇ ਸਮਾਜ ਸੇਵੀ ਵੀਰ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੇ, ਮੈਂ ਉਹਨਾਂ ਨੂੰ ਆਪਣੇ ਚੈਨਲ ਵੱਲੋਂ ਵੀ ਅਪੀਲ ਕਰਦਾ ਕਿ ਇਸ ਗਰੀਬ ਦੀ, ਇਸ ਗਰੀਬ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਅ, ਇਸ ਗਰੀਬ ਪਰਿਵਾਰ ਦੇ ਕੋਲ ਇੱਕ ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੱਸ ਦਵਾਂ ਕਿ ਅੱਜ ਦੇ ਸਮੇਂ ਦੇ ਵਿੱਚ ਇਸ ਪਰਿਵਾਰ ਦੇ ਕੋਲ ਜਿੱਥੇ ਕਿ ਮੋਬਾਈਲ ਤੋਂ ਬਗੈਰ ਸਰਦਾ ਹੀ ਨਹੀਂ।
ਰੋਟੀ ਤੋਂ ਬਗੈਰ ਬੰਦਾ ਭੁੱਖਾ ਰਹਿ ਲੂਗਾ, ਪਰ ਮੋਬਾਈਲ ਰੱਖਣ ਤੋਂ ਬਗੈਰ ਨਹੀਂ ਰਹਿੰਦਾ ਦਾ, ਨਾ ਹੀ ਮੋਬਾਈਲ ਤੋਂ ਬਗੈਰ ਸਰਦਾ ਹੈ। ਇਸ ਪਰਿਵਾਰ ਦੇ ਕੋਲ ਮੋਬਾਈਲ ਤੱਕ ਵੀ ਨਹੀਂ ਹੈਗਾ। ਸੋ ਗਵਾਂਢੀ ਦਾ ਇਹ ਮੋਬਾਈਲ ਨੰਬਰ ਹੈਗਾ ਏ, ਉਹ ਤੁਹਾਨੂੰ ਉਹਦਾ ਜਿਹੜਾ ਨੰਬਰ ਹੈ ਇਹਨਾਂ ਦੇ ਗਵਾਂਢ ਤੋਂ ਉਹ ਡਿਸਪਲੇ ਕਰ ਦਿੱਤਾ ਜਾਵੇਗਾ ਤਾਂ ਕਿ ਤੁਸੀਂ ਇਸ ਪਰਿਵਾਰ ਦੇ ਨਾਲ ਸੰਪਰਕ ਕਰ ਲਿਓ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।